ਆਪਸ਼ਨ ਟ੍ਰੇਡਿੰਗ ਦੇ ਵਿੱਚ ਕਾਮਯਾਬ ਹੋਣ ਦੇ ਲਈ ਸਟ੍ਰੈਟਜੀ, ਟੈਕਨੀਕਲ ਐਨਾਲਿਸਿਸ ਜਾਂ ਫਿਰ ਜੋ ਮਰਜ਼ੀ ਵੱਡੇ ਤੋਂ ਵੱਡਾ ਕੋਰਸ ਕਰ ਲਓ, ਫਿਰ ਵੀ ਤੁਸੀਂ ਲਾਸ ਕਰੋਗੇ, ਫਿਰ ਵੀ ਤੁਸੀਂ ਲਾਸ ਕਰੋਗੇ, ਕਿਉਂਕਿ ਗੱਲ ਸਿੱਖਣ ਦੀ ਹੈਗੀ ਨਹੀਂ ਗੀ। ਸਿੱਖਣ ਦੀ ਗੱਲ ਸਿਰਫ ਹੈ ਦਸ ਪਰਸੈਂਟ, ਨੱਬੇ ਪਰਸੈਂਟ ਜਿਹੜਾ ਹਿੱਸਾ ਆ ਉਹ ਆ ਆ ਮਾਈਂਡਸੈਟ, Psychology, ਆਪਣੇ ਆਪ ਤੇ ਕੰਟਰੋਲ। ਸੋ ਜਦੋਂ ਤੱਕ ਦੇਖੋ ਇਹ ਚੀਜ਼ ਨਹੀਂ ਹੁੰਦੀ, ਉਦੋਂ ਤੱਕ ਤੁਸੀਂ ਪ੍ਰੋਫਿਟੇਬਲ ਨਹੀਂ ਹੋ ਸਕਦੇ, ਬਿਲਕੁਲ ਨਹੀਂ ਹੋ ਸਕਦੇ। ਨੜਿੰਨਵੇਂ ਪਰਸੈਂਟ ਲੋਕ ਗਲਤ ਜਗ੍ਹਾ ਤੇ ਜ਼ੋਰ ਲਾਉਣ ਡੇ ਆ, ਗਲਤ ਜਗ੍ਹਾ ਤੇ। ਜਦੋਂ ਉਹਨਾਂ ਦਾ ਲਾਸ ਹੁੰਦਾ ਆ, ਸਟਰਗਲ ਹੁੰਦਾ ਹੈ ਸਾਲਾਂ ਦਾ, ਇੱਕ ਸਾਲ ਹੋ ਗਿਆ, ਦੋ ਸਾਲ ਹੋ ਗਿਆ, ਹਾਲੀ ਵੀ ਲਾਸ ਦੇ ਵਿੱਚ, ਉਹਨਾਂ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਮੇਰੇ ਵਿੱਚ ਕਮੀ ਆ, ਕੁਝ ਨਾ ਕੁਝ ਹੋਰ ਮੈਨੂੰ ਸਿੱਖਣਾ ਚਾਹੀਦਾ। ਜਿੰਨਾ ਮਰਜ਼ੀ ਸਿੱਖ ਲਓ, ਜਿੰਨਾ ਮਰਜ਼ੀ ਸਿੱਖ ਲਓ, ਤੁਸੀਂ ਫਿਰ ਵੀ ਪ੍ਰੋਫਿਟੇਬਲ ਨਹੀਂ ਹੋ ਸਕਦੇ, ਕਿਉਂਕਿ ਗੱਲ ਸਿੱਖਣ ਦੀ ਹੈਗੀ ਨਹੀਂ ਗੀ। ਸਿੱਖਣਾ ਸਿਰਫ ਦਸ ਪਰਸੈਂਟ ਹਿੱਸਾ ਹੈ, ਕੇਵਲ ਦਸ ਪਰਸੈਂਟ ਪ੍ਰੋਫਿਟ ਕਰਨ ਦੇ ਲਈ। ਨੱਬੇ ਪਰਸੈਂਟ ਜਿਹੜਾ ਹਿੱਸਾ ਹੈ ਪ੍ਰੋਫਿਟ ਕਰਨ ਦੇ ਲਈ, ਸਭ ਤੋਂ ਜ਼ਰੂਰੀ ਚੀਜ਼ ਆ ਆ Psychology, ਮਾਈਂਡਸੈਟ। ਇਹਦੇ ਬਾਰੇ ਕੋਈ ਨਹੀਂ ਗੱਲ ਕਰਦਾ ਤੇ ਇਹ ਕੋਈ ਕਿਸੇ ਨੂੰ ਸਿਖਾ ਨਹੀਂ ਸਕਦਾ। ਮੈਂ ਤੁਹਾਨੂੰ ਨਹੀਂ ਸਿਖਾ ਸਕਦਾ ਕੋਈ, ਜੇ ਤੁਸੀਂ ਕਿਸੇ ਦਾ ਕੋਰਸ ਵੀ ਕਰੋਗੇ ਉਹ ਵੀ ਤੁਹਾਨੂੰ ਨਹੀਂ ਸਿਖਾ ਸਕਦਾ। ਇਹ ਤੁਹਾਨੂੰ ਆਪ ਹੀ ਸਿੱਖਣਾ ਪੈਣਾ, ਇਹ ਮਿਹਨਤ ਤੁਹਾਨੂੰ ਆਪ ਹੀ ਕਰਨੀ ਪਊਗੀ। ਸੋ ਇਹਦੇ ਰਿਲੇਟਡ ਦੇਖੋ, ਮੈਂ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ Psychology ਨੂੰ ਮਾਸਟਰ ਕਰਨ ਦੇ ਲਈ, ਮਾਈਂਡਸੈਟ ਸਟਰੋਂਗ ਕਰਨ ਦੇ ਲਈ, ਹਿੰਦੀ ਵਿੱਚ ਵੀ, ਇੰਗਲਿਸ਼ ਵਿੱਚ ਵੀ ਤੇ ਪੰਜਾਬੀ ਵਿੱਚ ਵੀ। ਸੋ ਇਹ ਜਿਹੜੀਆਂ ਬਹੁਤ ਸਾਰੀਆਂ ਕਿਤਾਬਾਂ ਪੜ੍ਹੀਆਂ, ਸੋ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਵੀ Psychology ਨੂੰ ਮਾਸਟਰ ਕਰਨ ਵਾਸਤੇ, ਮਾਈਂਡਸੈਟ ਨੂੰ ਸਟਰੋਂਗ ਕਰਨ ਵਾਸਤੇ ਬਹੁਤ ਸਾਰੀਆਂ ਕਿਤਾਬਾਂ ਪੜ੍ਹੋ। ਮੈਂ ਚਾਹੁੰਦਾ ਕਿ ਉਹਨਾਂ ਸਾਰੀਆਂ ਕਿਤਾਬਾਂ ਦੇ ਵਿੱਚੋਂ ਮੈਂ ਜੋ ਐਕਸਪੀਰੀਅੰਸ ਕੀਤਾ ਹੈ ਇੰਨੀਆਂ ਸਾਰੀਆਂ ਪੜ੍ਹ ਕੇ, ਕਿ ਉਹਨਾਂ ਦੇ ਵਿੱਚੋਂ ਕੰਮ ਦੀਆਂ ਕਿਹੜੀਆਂ ਕਿਹੜੀਆਂ ਸਭ ਤੋਂ ਜ਼ਿਆਦਾ ਜ਼ਰੂਰੀ ਆ, ਜਿਨ੍ਹਾਂ ਦੇ ਨਾਲ ਤੁਸੀਂ ਆਪਣੀ Psychology ਨੂੰ ਮਾਸਟਰ ਕਰ ਸਕਦੇ ਹੋ, ਆਪਣੇ ਮਾਈਂਡਸੈਟ ਨੂੰ ਸਟਰੋਂਗ ਕਰ ਸਕਦੇ ਹੋ ਤੇ ਆਪਸ਼ਨ ਟ੍ਰੇਡਿੰਗ ਦੇ ਵਿੱਚ ਪ੍ਰੋਫਿਟ ਕਰ ਸਕਦੇ ਹੋ। ਸੋ ਉਹਨਾਂ ਕਿਤਾਬਾਂ ਬਾਰੇ, ਕੇਵਲ ਉਹਨਾਂ ਦੋ ਕਿਤਾਬਾਂ ਬਾਰੇ ਅੱਜ ਆਪਾਂ ਗੱਲ ਕਰਾਂਗੇ। ਸੋ ਜਿਹੜੀਆਂ ਦੋ ਕਿਤਾਬਾਂ ਆ ਆ ਆਹ ਦੋ ਕਿਤਾਬਾਂ ਇਹ ਇਹਨਾਂ ਕਿਤਾਬਾਂ ਬਾਰੇ ਗੱਲ ਕਰਾਂਗੇ। ਸੋ ਇਹ ਕਿਹੜੀਆਂ ਕਿਤਾਬਾਂ ਆ? ਨਿਊ ਟ੍ਰੇਡਰ, ਰਿਚ ਟ੍ਰੇਡਰ। ਦੂਜੀ ਕਿਤਾਬ ਕਿਹੜੀ ਆ? ਟ੍ਰੇਡਿੰਗ ਇਨ ਦੀ ਜ਼ੋਨ। ਸੋ ਇਹ ਦੋ ਕਿਤਾਬਾਂ ਹੈ। ਤੇ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋਨੋਂ ਕਿਤਾਬਾਂ ਇੰਗਲਿਸ਼ ਦੇ ਵਿੱਚ ਨੇ, ਦੋਨੋਂ ਇੰਗਲਿਸ਼ ਦੇ ਵਿੱਚ ਨੇ।
ਤੇ ਇਹਨਾਂ ਦੋਨਾਂ ਕਿਤਾਬਾਂ ਦਾ ਵੀਡੀਓ ਦੇ ਨਾਲ ਮੈਂ ਐਡ ਕਰ ਦੂੰਗਾ, ਜਿੱਥੋਂ ਤੁਸੀਂ ਬਾਏ ਕਰ ਸਕਦੇ ਜੋ। ਤੇ ਪਰ ਇਹ ਦੋਨੋਂ ਕਿਤਾਬਾਂ ਦੇਖੋ ਇੰਗਲਿਸ਼ ਦੇ ਵਿੱਚ ਆ, ਤੇ ਇੰਗਲਿਸ਼ ਦੇ ਵਿੱਚ ਹੀ ਇਹਨਾਂ ਕਿਤਾਬਾਂ ਨੂੰ ਬਾਏ ਕਰਨਾ ਤੁਸੀਂ, ਇੰਗਲਿਸ਼ ਦੇ ਵਿੱਚ। ਕਿਉਂ ਇੰਗਲਿਸ਼ ਦੇ ਵਿੱਚ ਬਾਏ ਕਰਨਾ? ਦੇਖੋ, ਇਹਨਾਂ ਕਿਤਾਬਾਂ ਦੇ ਜਿਹੜੇ ਲੇਖਕ ਆ, ਆਥਰ ਆ ਜਿਹੜੇ, ਉਹਨਾਂ ਨੇ ਓਰੀਜਨਲੀ ਇਹਨਾਂ ਕਿਤਾਬਾਂ ਨੂੰ ਇੰਗਲਿਸ਼ ਦੇ ਵਿੱਚ ਲਿਖਿਆ। ਹੁਣ ਐਗਜ਼ਾਮਪਲ ਦੇ ਤੌਰ ਤੇ ਜਿਵੇਂ ਦੇਖੋ YouTube ਆ, ਅੱਜ ਕੱਲ੍ਹ YouTube 'ਤੇ ਆਪਾਂ ਵੀਡੀਓ ਨੂੰ ਡੱਬ ਕਰ ਸਕਦੇ ਹਾਂ, ਡੱਬ ਕਰਕੇ ਸੁਣ ਸਕਦੇ ਹਾਂ। ਇੰਗਲਿਸ਼ ਵਾਲੀ ਨੂੰ ਹਿੰਦੀ 'ਚ ਜਾਂ ਫਿਰ ਪੰਜਾਬੀ ਸੁਣ ਸਕਦੇ ਹਾਂ, ਪੰਜਾਬੀ ਵਾਲੀ ਨੂੰ ਆਪਾਂ ਇੰਗਲਿਸ਼ ਦੇ ਵਿੱਚ ਸੁਣ ਸਕਦੇ ਹਾਂ। ਪਰ ਜੇ ਉੱਥੇ ਤੁਸੀਂ ਦੇਖੋਗੇ, ਜਿਹੜੀ ਗੱਲ ਬੰਦਾ ਓਰੀਜਨਲ ਲੈਂਗੁਏਜ ਦੇ ਵਿੱਚ ਕਹਿਣ ਡਿਆ, ਜਿਵੇਂ ਦੇਖੋ ਮੈਂ ਪੰਜਾਬੀ ਦੇ ਵਿੱਚ ਜੋ ਗੱਲ ਕਹਿਣ ਡਿਆ, ਜੇ ਤੁਸੀਂ ਇਹਨੂੰ ਇੰਗਲਿਸ਼ ਕਰੋਗੇ, ਹਿੰਦੀ ਕਰੋਗੇ, ਸੋ ਫਰਕ ਪੈ ਜਾਂਦਾ ਹੈ। ਨੱਬੇ ਪਰਸੈਂਟ ਅੱਸੀ ਪਰਸੈਂਟ ਉਹ ਗੱਲ ਰਹਿ ਜਾਂਦੀ ਹੈ, ਪਰ ਸੌ ਪਰਸੈਂਟ ਨਹੀਂ ਰਹਿੰਦੀ। ਸੋ ਜੇ ਆਪਾਂ ਚਾਹੁੰਦੇ ਹਾਂ ਕਿ ਪੂਰੀ ਤਰ੍ਹਾਂ ਆਪਾਂ ਔਥਰ ਨੂੰ, ਲੇਖਕ ਨੂੰ ਸਮਝੀਏ ਕਿ ਉਹ ਗੱਲ ਕੀ ਕਹਿਣਾ ਚਾਹੁੰਦਾ ਹੈ, ਕੀ ਉਹਦਾ ਪੁਆਇੰਟ ਆ, ਸੋ ਉਹਦੇ ਵਾਸਤੇ ਬਹੁਤ ਇੰਪੋਰਟੈਂਟ ਹੈ ਕਿ ਜਿਹੜੀ ਭਾਸ਼ਾ ਦੇ ਵਿੱਚ ਉਹਨੇ ਕਿਤਾਬ ਲਿਖੀ ਹੈ, ਉਸੇ ਭਾਸ਼ਾ ਦੇ ਵਿੱਚ ਕਿਤਾਬ ਨੂੰ ਪੜ੍ਹੀਏ। ਸੋ ਇਹ ਤਾਂ ਕਲੀਅਰ ਹੋ ਗਿਆ ਕਿ ਸਭ ਤੋਂ ਪਹਿਲੀ ਚੀਜ਼ ਕਿ ਇੰਗਲਿਸ਼ ਦੇ ਵਿੱਚ ਹੀ ਕਿਤਾਬਾਂ ਨੂੰ ਖਰੀਦਣਾ ਤੁਸੀਂ ਤੇ ਇੰਗਲਿਸ਼ ਦੇ ਵਿੱਚ ਹੀ ਪੜ੍ਹਨਾ। ਜਿਵੇਂ ਕਿ ਦੇਖੋ ਮੈਂ ਪੜ੍ਹਿਆ ਇਹਨਾਂ ਨੂੰ, ਟ੍ਰੇਡਿੰਗ ਇਨ ਦੀ ਜ਼ੋਨ ਛੇ ਵਾਰ ਰੀਡ ਕਰ ਚੁੱਕਾ ਮੈਂ, ਫੇਵਰੇਟ ਹੈ ਮੇਰੀ। ਤੇ ਨਿਊ ਟ੍ਰੇਡਰ ਰਿਚ ਟ੍ਰੇਡਰ, ਇਹਨੂੰ ਮੈਂ ਚਾਰ ਵਾਰ ਰੀਡ ਕਰ ਚੁੱਕਾ। ਇੱਕ ਹੋਰ ਚੀਜ਼ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਹੁਣ ਜਿਵੇਂ ਇਹ ਦੋ ਕਿਤਾਬਾਂ ਦੇ ਨਾਂ ਤੁਹਾਨੂੰ ਦੱਸੇ ਆ, ਇਹਨਾਂ ਬਾਰੇ ਤੁਹਾਨੂੰ ਬੁੱਕ ਸਮਰੀ ਮਿਲ ਜੂਗੀ YouTube 'ਤੇ। ਜੇ ਤੁਸੀਂ ਬੁੱਕ ਸਮਰੀ ਦੇਖੋਗੇ, ਉਹਦੇ ਵਿੱਚੋਂ ਤੁਹਾਨੂੰ ਪੂਰਾ ਗਿਆਨ ਨਹੀਂ ਮਿਲੂਗਾ। ਹੁਣ ਜਿਵੇਂ ਦੇਖੋ ਤਿੰਨ ਸੌ ਪੇਜ ਦੀ, ਪੰਜ ਸੌ ਪੇਜ ਦੀ ਇੱਕ ਕਿਤਾਬ ਆ, ਸੋ ਉਹਦੇ ਵਿੱਚੋਂ ਜਿਹੜੇ ਜਿਹੜੇ ਸਟੈਪ ਪ੍ਰੈਕਟੀਕਲੀ ਜਿਸ ਤਰ੍ਹਾਂ ਮਤਲਬ ਕਿ ਉਹਨਾਂ ਦੱਸੇ ਆ, ਉਹ ਚੀਜ਼ਾਂ ਆਪਾਂ ਨੂੰ YouTube video ਤੋਂ, ਬੁੱਕ ਸਮਰੀ ਵੀਡੀਓ ਤੋਂ ਸਿੱਖਣ ਨੂੰ ਨਹੀਂ ਮਿਲਦੀਆਂ। ਪਹਿਲਾਂ ਮੈਂ ਵੀ ਦੇਖਦਾ ਹੁੰਦਾ ਸੀ ਬੁੱਕ ਸਮਰੀ ਵਗੈਰਾ ਕਿਤਾਬਾਂ, ਪਰ ਉਸ ਤੋਂ ਬਾਅਦ ਜਦੋਂ ਮੈਂ ਪਹਿਲੀ ਕਿਤਾਬ, ਦੂਜੀ ਕਿਤਾਬ ਬਾਏ ਕੀਤੀ ਅਤੇ ਰੀਡ ਕੀਤਾ ਅਤੇ ਫਿਰ ਮੈਂ ਰਿਲੇਟ ਕਰਕੇ ਦੇਖਿਆ, ਜ਼ਮੀਨ ਆਸਮਾਨ ਦਾ ਫਰਕ ਆ। ਬੁੱਕ ਸਮਰੀ ਜਿਹੜੀਆਂ ਵੀਡੀਓਜ਼ ਆ, ਉਹਨਾਂ ਦੇ ਵਿੱਚੋਂ ਜਿਹੜੀ ਜਾਣਕਾਰੀ ਮਿਲਣ ਲਈ ਉਹ ਵੀਹ ਤੀਹ ਪਰਸੈਂਟ ਆ। ਇਹਦੇ ਵਿੱਚੋਂ ਜਿਹੜੀ ਮਤਲਬ ਕਿ ਮਿਲੂਗੀ ਤੈਨੂੰ ਹੰਡਰਡ ਪਰਸੈਂਟ, ਜੋ ਆਥਰ ਕਹਿਣਾ ਚਾਹੁੰਦਾ, ਜੋ ਲੇਖਕ ਕਹਿਣਾ ਚਾਹੁੰਦਾ, ਪੂਰੀ ਤਰ੍ਹਾਂ ਉਹਨੂੰ ਸਮਝ ਪਾਓਗੇ ਜੇ ਉਸੇ ਲੈਂਗੁਏਜ ਦੇ ਵਿੱਚ ਕਿਤਾਬ ਨੂੰ ਬਾਏ ਕਰੋਗੇ। ਸੋ ਬੁੱਕ ਸਮਰੀ ਨਹੀਂ ਦੇਖਣੀ YouTube 'ਤੇ ਜਾ ਕੇ, ਇਹਨਾਂ ਕਿਤਾਬਾਂ ਨੂੰ ਖਰੀਦਣਾ ਆ ਅਤੇ ਇੰਗਲਿਸ਼ ਦੇ ਵਿੱਚ ਖਰੀਦਣਾ ਅਤੇ ਇਹਨਾਂ ਨੂੰ ਪੜ੍ਹਨਾ, ਅਤੇ ਜੋ ਚੀਜ਼ਾਂ ਦੇਖੋ ਇਹਨਾਂ ਦੇ ਵਿੱਚ ਦੱਸੀਆਂ ਗਈਆਂ ਉਹਨਾਂ ਨੂੰ ਇੰਪਲੀਮੈਂਟ ਕਰਨਾ ਆਪਣੀ ਟ੍ਰੇਡਿੰਗ ਦੇ ਵਿੱਚ। ਸੋ ਮੋਟੀ-ਮੋਟੀਆਂ ਜਿਹੜੀਆਂ ਚੀਜ਼ਾਂ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ ਜਿਹੜੀਆਂ ਆਪਾਂ ਨੂੰ ਇਹਨਾਂ ਕਿਤਾਬਾਂ ਤੋਂ ਸਿੱਖਣ ਨੂੰ ਮਿਲੀਆਂ। ਸੋ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰਦੇ ਹਾਂ ਨਿਊ ਟ੍ਰੇਡਰ ਰਿਚ ਟ੍ਰੇਡਰ ਦੀ, ਸੋ ਇਹਦੇ ਵਿੱਚ ਦੇਖੋ ਦੋ ਟ੍ਰੇਡਰ ਜਿਹੜੇ ਆ ਉਹਨਾਂ ਦਾ ਕੰਪੈਰੀਜ਼ਨ ਕੀਤਾ ਗਿਆ। ਇੱਕ ਐਕਸਪੀਰੀਅੰਸ ਟ੍ਰੇਡਰ ਆ ਜਿਹੜਾ ਮਾਰਕੀਟ ਦੇ ਵਿੱਚ ਪ੍ਰੋਫਿਟੇਬਲ ਹੋ ਚੁੱਕਾ ਹੈ, ਉਹਦੀ ਮਾਨਸਿਕਤਾ ਕੀ ਹੈ, ਤੇ ਇੱਕ ਨਿਊ ਟਰੇਡਰ ਆ, ਜਿਹੜਾ ਕਿ ਨਵਾਂ ਟਰੇਡਰ ਹੈ, ਮਾਰਕੀਟ ਦੇ ਵਿੱਚ ਹਾਲੀ ਆਇਆ, ਉਹਦੀ ਮਾਨਸਿਕਤਾ ਕੀ ਹੈ। ਹੁਣ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਨਵੇਂ ਟਰੇਡਰ ਦੀ, ਸੋ ਨਵੇਂ ਟਰੇਡਰ ਨੂੰ ਕੀ ਹੈ ਕਿ ਜਦੋਂ ਪ੍ਰੋਫਿਟ ਚੱਲਣ ਡਿਆ, ਉਹਨੂੰ ਲਾਲਚ ਆ ਕਿ ਵੱਡਾ ਪ੍ਰੋਫਿਟ ਹੋ ਜੇ, ਤੇ ਜੇ ਮੰਨ ਲਓ ਉਹਦਾ ਲਾਸ ਦੇ ਵਿੱਚ ਚੱਲਣ ਡਿਆ, ਉਹਨੂੰ ਡਰ ਆ ਕਿ ਕਿਤੇ ਮੇਰਾ ਲਾਸ ਨਾ ਹੋ ਜੇ। ਸੋ ਦੋ ਇਮੋਸ਼ਨਸ ਡਰਾਈਵ ਕਰਨ ਡੇ ਉਹਨੂੰ, ਇੱਕ ਫੀਅਰ, ਇੱਕ ਗਰੀਡ, ਡਰ ਤੇ ਲਾਲਚ। ਸੋ ਇਹਦੇ ਨਾਲ ਉਹ ਸਟਰਗਲ ਕਰਨ ਡਿਆ ਨਵਾਂ ਟਰੇਡਰ। ਦੂਜੇ ਪਾਸੇ ਰਿਚ ਟਰੇਡਰ, ਰਿਚ ਟਰੇਡਰ ਜਿਹੜਾ ਪੂਰੀ ਤਰ੍ਹਾਂ ਜਿਹਦਾ ਆਪਣੇ ਆਪ ਤੇ ਕੰਟਰੋਲ ਆ, ਜਿਹਨੇ ਆਪਣੀ Psychology ਨੂੰ ਮਾਸਟਰ ਕੀਤਾ ਹੋਇਆ, ਸਭ ਤੋਂ ਪਹਿਲਾਂ ਤਾਂ ਮਾਰਕੀਟ ਦਾ ਐਨਾਲਿਸਿਸ ਕਰਦਾ ਹੈ, ਆਪਣੀ ਟ੍ਰੇਡ ਵਾਸਤੇ ਵੇਟ ਕਰਦਾ, ਪੇਸ਼ੈਂਸ ਆ ਉਹਦੇ ਵਿੱਚ, ਸਬਰ ਆ। ਨਿਊ ਟਰੇਡਰ ਦੇ ਵਿੱਚ ਸਬਰ ਵੀ ਨਹੀਂਗਾ, ਜੇ ਟ੍ਰੇਡ ਨਹੀਂ ਮਿਲਦੀ ਰੈਂਡਮ ਕਰ ਲੈਂਦਾ। ਜਿਵੇਂ ਤੁਸੀਂ ਰਿਲੇਟ ਕਰ ਪਾਓਗੇ, ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਕਰਦੇ ਹੋਣਗੇ। ਰਿਚ ਟਰੇਡਰ ਜਿਹੜਾ ਉਹ ਕੀ ਕਰਦਾ ਹੈ? ਉਹ ਵੇਟ ਕਰਦਾ ਹੈ ਆਪਣੀ ਸਟ੍ਰੈਟਜੀ ਦਾ। ਜਦੋਂ ਉਹਦੀ ਸਟ੍ਰੈਟਜੀ ਬਣਦੀ ਫਿਰ ਉਹ ਟ੍ਰੇਡ ਕਰਦਾ ਹੈ, ਤੇ ਜੋ ਉਹਨੇ ਸੋਚਿਆ ਹੁੰਦਾ ਉਸ ਟ੍ਰੇਡ ਦੇ ਵਿੱਚ, ਜਿੱਥੋਂ ਤੱਕ ਉਹਦਾ ਐਨਾਲਿਸਿਸ ਹੁੰਦਾ ਕਿ ਇੰਨਾ ਪ੍ਰੋਫਿਟ ਹੋ ਸਕਦਾ ਹੈ, ਇੰਨੇ ਪੁਆਇੰਟਾਂ ਦਾ ਹੋ ਸਕਦਾ, ਚਾਹੇ ਵੱਡਾ ਹੋਏ ਚਾਹੇ ਛੋਟਾ ਹੋਏ, ਪੂਰੇ ਦਾ ਪੂਰਾ ਪ੍ਰੋਫਿਟ ਲੈ ਕੇ ਹੀ ਨਿਕਲਦਾ ਹੈ। ਸੋ ਇਹ ਤਾਂ ਹੋ ਗਿਆ ਮੋਟਾ-ਮੋਟਾ ਇਸ ਕਿਤਾਬ ਬਾਰੇ। ਬਾਕੀ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲਣਗੀਆਂ ਜਦੋਂ ਤੁਸੀਂ ਇਸ ਕਿਤਾਬ ਨੂੰ ਪੂਰੀ ਤਰ੍ਹਾਂ ਪੜ੍ਹੋਗੇ। ਤੇ ਦੂਜੀ ਜਿਹੜੀ ਕਿਤਾਬ ਆ ਉਹ ਆ ਟ੍ਰੇਡਿੰਗ ਇਨ ਦੀ ਜ਼ੋਨ। ਇਹ ਤਾਂ ਮੈਜਿਕ ਆ, ਬਹੁਤ ਸ਼ਾਨਦਾਰ ਕਿਤਾਬ ਆ। ਸੋ ਇਹ ਕਿਤਾਬ ਆਪਾਂ ਨੂੰ ਇਹ ਦੱਸਦੀ ਆ, ਜਿਵੇਂ ਤੁਸੀਂ ਐਮ ਐਸ ਧੋਨੀ ਬਾਰੇ ਤਾਂ ਸਾਰਿਆਂ ਨੇ ਸੁਣਿਆ ਹੋਣਾ। ਸੋ ਐਮ ਐਸ ਧੋਨੀ ਕੀ ਕਹਿੰਦਾ ਕਿ process is far more important than the result. ਇਨਸਾਨ ਦੇ ਹੱਥ ਵਿੱਚ ਕੀ ਆ? ਇਨਸਾਨ ਦੇ ਹੱਥ ਵਿੱਚ ਕੀ ਆ? ਜਿਵੇਂ ਦੇਖੋ ਮੈਂ ਵੀਡੀਓ ਬਣਾਉਣ ਡਿਆ, ਮੇਰੇ ਹੱਥ ਵਿੱਚ ਕੀ ਆ? ਵੀਡੀਓ ਬਣਾਉਣਾ। ਹੁਣ ਇਸ ਵੀਡੀਓ ਨੂੰ ਇੱਕ ਬੰਦਾ ਦੇਖੇ, ਦਸ ਬੰਦੇ ਦੇਖਣ, ਉਹ ਚੀਜ਼ਾਂ ਮੇਰੇ ਹੱਥ ਵੱਸ ਨਹੀਂ ਗਿਆ। ਸੋ ਧੋਨੀ ਕਹਿੰਦਾ ਕਿ ਪ੍ਰੋਸੈਸ, ਕੰਮ ਕਰਨ ਦਾ ਜਿਹੜਾ ਤਰੀਕਾ ਹੈ ਕਿ ਉਹਨੂੰ ਚੰਗੀ ਤਰ੍ਹਾਂ ਕਰ ਲਾਂ ਮੈਂ, ਕੰਮ ਨੂੰ ਚੰਗੀ ਤਰ੍ਹਾਂ ਕਰਾਂ, ਰਿਜ਼ਲਟ ਮੇਰੇ ਹੱਥ ਵੱਸ ਨਹੀਂ। ਉਹ ਤੋਂ ਬਾਅਦ ਚਾਹੇ ਜਿੱਤ ਮਿਲੇ ਚਾਹੇ ਹਾਰ ਮਿਲੇ, ਉਹ ਚੀਜ਼ਾਂ ਮੇਰੇ ਕੰਟਰੋਲ ਦੇ ਵਿੱਚ ਨਹੀਂ। ਉਹ ਬਸ ਨਤੀਜਾ ਆ ਕਿ ਮੈਂ ਉਸ ਕੰਮ ਨੂੰ ਕਿੰਨੀ ਚੰਗੀ ਤਰ੍ਹਾਂ ਕੀਤਾ। ਜੇ ਬਹੁਤ ਚੰਗੀ ਤਰ੍ਹਾਂ ਕੀਤਾ ਵਧੀਆ ਰਿਜ਼ਲਟ ਮਿਲ ਜੂਗਾ, ਜੇ ਕੁਛ ਮੇਰੇ ਤੋਂ ਗਲਤੀਆਂ ਹੋਈਆਂ ਤੇ ਨੈਗੇਟਿਵ ਰਿਜ਼ਲਟ ਮਿਲ ਜੂਗਾ। ਸੋ ਸੇਮ ਇਹੀ ਚੀਜ਼ ਇਹ ਬੁੱਕ ਆਪਾਂ ਨੂੰ ਕਹਿੰਦੀ ਹੈ ਕਿ ਤੁਸੀਂ ਜਿਹੜੀ ਟ੍ਰੇਡ ਕਰਨੀ ਆ ਚੰਗੀ ਤਰ੍ਹਾਂ ਐਨਾਲਿਸਿਸ ਕਰਕੇ ਸਹੀ ਟ੍ਰੇਡ ਕਰੋ।
ਤੇ ਤੁਸੀਂ ਇਹ ਨਾ ਸੋਚੋ ਪ੍ਰੋਫਿਟ ਹੋਵੇਗਾ ਜਾਂ ਫਿਰ ਲਾਸ ਹੋਵੇਗਾ, ਤੁਸੀਂ ਕੇਵਲ ਸਹੀ ਟ੍ਰੇਡ ਚੁਣੋ। ਤੁਹਾਡੇ ਮਨ ਦੇ ਵਿੱਚ ਲਾਲਚ ਨਹੀਂ ਹੋਣਾ ਚਾਹੀਦਾ ਕਿ ਮੈਂ ਆਹ ਟ੍ਰੇਡ ਕਰਨ ਲੱਗਾ ਤੇ ਮੈਨੂੰ ਇਸ ਟ੍ਰੇਡ ਦੇ ਵਿੱਚ ਪ੍ਰੋਫਿਟ ਹੋਊਗਾ। ਤੁਹਾਡੇ ਮਨ ਦੇ ਵਿੱਚ ਡਰ ਨਹੀਂ ਹੋਣਾ ਚਾਹੀਦਾ ਕਿ ਮੈਂ ਆਹ ਟ੍ਰੇਡ ਕਰਨ ਲੱਗਾ ਤੇ ਮੈਨੂੰ ਕਿਤੇ ਇਹਦੇ ਵਿੱਚ ਲਾਸ ਨਾ ਹੋ ਜੇ, ਠੀਕ ਹੈ। ਸੋ ਇਹਨਾਂ ਦੋਨਾਂ ਚੀਜ਼ਾਂ ਨੂੰ ਸਾਈਡ ਤੇ ਰੱਖ ਕੇ ਸਿੱਧਾ ਜੇ ਆਪਾਂ ਗੱਲ ਕਰੀਏ ਤੇ ਇੱਦਾਂ ਦੇਖੋ, ਜਦੋਂ ਤੁਸੀਂ ਮਾਰਕੀਟ ਨੂੰ ਦੇਖਦੇ ਜੋ, ਤੁਹਾਡੇ ਕੋਲ ਪੈਸਾ ਜੇ ਨਹੀਂ ਹੈ, ਕੈਪੀਟਲ ਨਹੀਂ ਹੈ, ਤੁਸੀਂ ਐਨਾਲਿਸਿਸ ਕੀਤਾ ਕੋਈ ਕਿ ਆਹ ਪੈਟਰਨ ਬਣਿਆ ਤੇ ਮਾਰਕੀਟ ਉੱਤੇ ਜਾਊਗੀ। ਹੁਣ ਇਹਦੇ ਵਿੱਚ ਤੁਸੀਂ ਦੇਖੋ ਪੂਰਾ ਕੌਨਫੀਡੈਂਸ ਨਾਲ ਕਹਿ ਸਕਦੇ ਜੋ ਤੇ ਮਾਰਕੀਟ ਨੂੰ ਤੁਸੀਂ ਦੇਖਣ ਡਏ ਜੋ ਉੱਥੋਂ ਤੱਕ ਪਹੁੰਚ ਵੀ ਜਾਂਦੀ ਹੈ। ਸੋ ਇੱਥੇ ਤੁਹਾਨੂੰ ਡਰ ਨਹੀਂ ਗਾ ਕਿ ਕਿਤੇ ਮੇਰਾ ਲਾਸ ਨਾ ਹੋ ਜੇ, ਲਾਲਚ ਨਹੀਂ ਗਾ ਕਿ ਮੈਂ ਪ੍ਰੋਫਿਟ ਵੱਡਾ ਲੈ ਲਾਂ ਜਾਂ ਮੈਂ ਪ੍ਰੋਫਿਟ ਕਰ ਲਾਂ। ਸੋ ਇਸ ਕਰਕੇ ਦੇਖੋ ਇੱਥੇ ਤੁਸੀਂ ਪੂਰਾ ਜ਼ੋਨ ਦੇ ਵਿੱਚ ਹੋ। ਸੋ ਇਹ ਕਿਤਾਬ ਇਹੋ ਕਹਿੰਦੀ ਹੈ ਕਿ ਜ਼ੋਨ ਦੇ ਵਿੱਚ ਰਹੋ। ਤੁਹਾਡੇ ਕੋਲ ਕੰਟਰੋਲ ਕੀ ਆ ਕਿ ਟ੍ਰੇਡ ਚੰਗੀ ਕਰਨੀ, ਸਹੀ ਟ੍ਰੇਡ ਫੜਨੀ। ਤੇ ਜੇ ਤੁਸੀਂ ਆਪਣੇ ਮਨ ਦੇ ਵਿੱਚੋਂ ਪ੍ਰੋਫਿਟ ਤੇ ਲਾਸ, ਪ੍ਰੋਫਿਟ ਦਾ ਲਾਲਚ ਕਿ ਪ੍ਰੋਫਿਟ ਹੀ ਹੋਵੇਗਾ ਲਾਲਚ, ਤੇ ਲਾਸ ਦਾ ਡਰ, ਇਹ ਦੋਵੇਂ ਚੀਜ਼ਾਂ ਕੱਢ ਲਈਆਂ ਤੇ ਫਿਰ ਤੁਸੀਂ ਆਪਣੇ ਟ੍ਰੇਡ ਨੂੰ ਚੰਗੀ ਤਰ੍ਹਾਂ ਐਗਜ਼ੀਕਿਊਟ ਕਰ ਪਾਓਗੇ। ਸੋ ਇਹ ਚੀਜ਼ ਆਪਾਂ ਨੂੰ ਸਿੱਖਣ ਨੂੰ ਸਭ ਤੋਂ ਵੱਡੀ ਚੀਜ਼ ਇਹਦੇ ਵਿੱਚੋਂ ਮਿਲਦੀ ਹੈ। ਤੇ ਗੇਮ ਦੇ ਨਾਲ ਵੀ ਜੇ ਆਪਾਂ ਰਿਲੇਟ ਕਰੀਏ, ਜਿਵੇਂ ਦੇਖੋ ਮੈਂ ਕ੍ਰਿਕਟ ਵੀ ਖੇਡਦਾ ਹਾਂ, ਫੁੱਟਬਾਲ ਵੀ ਖੇਡਦਾ ਹਾਂ, ਤੇ ਤੁਹਾਡੇ ਵਿੱਚੋਂ ਬਹੁਤ ਸਾਰੇ ਵੀਰ ਭੈਣ ਹੋਣਗੇ ਜਿਹੜੇ ਕ੍ਰਿਕਟ, ਫੁੱਟਬਾਲ ਜਾਂ ਫਿਰ ਕਬੱਡੀ ਖੇਡਦੇ ਹੋਣਗੇ। ਸੋ ਤੁਸੀਂ ਆਹ ਦੇਖਿਆ ਹੋਣਾ ਕਿ ਜਦੋਂ ਤੁਸੀਂ ਖੇਡਣ ਡਏ ਜੋ, ਸਾਹਮਣੇ ਵਾਲੀ ਟੀਮ ਵੀ ਪੂਰਾ ਜ਼ੋਰ ਲਾਉਣ ਡਈ, ਤੁਹਾਡੀ ਟੀਮ ਵੀ ਪੂਰਾ ਜ਼ੋਰ ਲਾਉਣ ਡਈ, ਤੁਸੀਂ ਵੀ ਉਹਦੇ ਵਿੱਚ ਇਨਵੋਲਵ ਜੋ, ਪੂਰੀ ਤਰ੍ਹਾਂ ਇਨਵੋਲਵ ਜੋ, ਬਾਹਰ ਦਾ ਕੁਛ ਵੀ ਤੁਸੀਂ ਸੋਚਣ ਨਹੀਂ ਡਏ, ਕੁਛ ਵੀ ਸਮਝਣ ਨਹੀਂ ਡਏ, ਬਸ ਤੁਸੀਂ ਪ੍ਰੈਜ਼ੈਂਟ ਦੇ ਵਿੱਚ ਹੋ। ਜੇ ਤੁਸੀਂ ਫੁੱਟਬਾਲ ਖੇਡਣ ਡਏ ਜੋ, ਤੁਹਾਡਾ ਧਿਆਨ ਇਸ ਗੱਲ 'ਤੇ ਆ ਕਿ ਆਪੋਜੀਸ਼ਨ ਟੀਮ ਦਾ ਗੋਲ ਨਹੀਂ ਹੋਣਾ ਚਾਹੀਦਾ, ਸਾਡੀ ਟੀਮ ਦਾ ਗੋਲ ਹੋਣਾ ਚਾਹੀਦਾ। ਜੇ ਤੁਸੀਂ ਕਬੱਡੀ ਖੇਡਣ ਡਏ ਜੋ, ਉੱਥੇ ਤੁਹਾਡਾ ਧਿਆਨ ਇਹ ਹੈ ਕਿ ਮੈਂ ਪੁਆਇੰਟ ਅਚੀਵ ਕਰਾਂ। ਜੇ ਤੁਸੀਂ ਕ੍ਰਿਕਟ ਖੇਡਣ ਡਏ ਜੋ, ਉੱਥੇ ਧਿਆਨ ਤੁਹਾਡਾ ਇਹ ਆ। ਜੇ ਤੁਸੀਂ ਬੈਟਿੰਗ ਕਰਨ ਡਏ ਜੋ, ਤੁਹਾਡਾ ਧਿਆਨ ਇਹ ਕਿ ਮੈਂ ਕਿਸੇ ਤਰ੍ਹਾਂ ਰਨ ਕਰਾਂ। ਜੇ ਫੀਲਡਿੰਗ ਕਰਨ ਡਏ ਜੋ, ਤੁਹਾਡਾ ਧਿਆਨ ਇਹ ਹੈ ਕਿ ਕਿਸੇ ਤਰ੍ਹਾਂ ਮੈਂ ਆਊਟ ਕਰਾਂ। ਸੋ ਪੂਰੀ ਤਰ੍ਹਾਂ ਜ਼ੋਨ ਦੇ ਵਿੱਚ ਪੂਰਾ ਫੋਕਸ, ਕੁਛ ਹੋਰ ਨਹੀਂ ਸੋਚਣ ਡਏ। ਸੋ ਇਹੀ ਚੀਜ਼ ਆਪਾਂ ਨੂੰ ਇਹ ਕਿਤਾਬ ਦੱਸਦੀ ਹੈ, ਬਹੁਤ ਮਜ਼ੇਦਾਰ ਚੀਜ਼ ਹੈ। ਸੋ ਇਹ ਦੋ ਕਿਤਾਬਾਂ ਜਿਹੜੀਆਂ ਨਾ, ਇਹਨਾਂ ਦੋਨਾਂ ਕਿਤਾਬਾਂ ਬਾਰੇ ਮੈਂ ਇਸ ਵੀਡੀਓ ਦੇ ਨਾਲ ਲਿੰਕ ਕਰਨ ਡਿਆ, ਤੇ ਦੋਨਾਂ ਕਿਤਾਬਾਂ ਨੂੰ ਤੁਸੀਂ ਬਾਏ ਕਰਕੇ ਅੰਗਰੇਜ਼ੀ ਦੇ ਵਿੱਚ ਬਾਏ ਕਰੋ ਤੇ ਇਹਨਾਂ ਦੋਨਾਂ ਕਿਤਾਬਾਂ ਨੂੰ ਪੜ੍ਹੋ ਤੇ ਆਪਣੀ ਜਿਹੜੀ Psychology ਆ ਉਹਨੂੰ ਮਾਸਟਰ ਕਰੋ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ ਇਹਨਾਂ ਦੋ ਕਿਤਾਬਾਂ ਬਾਰੇ, Psychology ਬਾਰੇ, ਜਿਹੜੀਆਂ ਕਿ ਸਭ ਤੋਂ ਬੈਸਟ ਕਿਤਾਬਾਂ ਮੈਨੂੰ ਲੱਗਦੀਆਂ। ਸੋ ਇਹਨਾਂ ਬਾਰੇ ਤੁਹਾਡੇ ਨਾਲ ਮੈਂ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ। ਉਮੀਦ ਹੈ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।